ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਆ ਟਰੈਕਟਰ ਆ ਵੀਰ ਜੀ 1993 model, Punjab number, engine gear lift ਬਿਲਕੁਲ ਓਕੇ ਆ, ਫੁੱਲ ਪ੍ਰੈਸ਼ਰ ਆ, ਕੋਈ ਬਲੋ ਨਹੀਂ ਵੀਰੇ, ਵਾਹ ਕੇ ਚੈੱਕ ਕਰਕੇ ਵੀ ਲਿਜਾ ਸਕਦੇ ਜੇ। ਏਰੀਆ ਵੀਰੇ ਮਖੂ, ਨੰਬਰ ਵੀਰੇ ਸਕਰੀਨ ਤੇ ਚੱਲ ਰਿਹਾ। ਟਰੈਕਟਰ ਵਿੱਚ ਕੋਈ ਕਮੀ ਨਹੀਂ, ਬਿਲਕੁਲ ਓਰੀਜਨਲ ਰੰਗ ਦਾ ਏ। ਇਹ ਰੈਡੀਏਟਰ ਨਿਊ ਆ, ਬੈਟਰੀ ਨਿਊ, ਸੈਲਫ ਸਟਾਰਟ ਆ, ਡੰਡਾ ਫੱਟੀ ਨਾਲ ਆ ਵੀਰੇ। ਤੇ ਕਰ ਲਓ ਕਨੈਕਟ। ਅੱਗੇ ਆ ਗਈਆਂ ਵੀਰ ਜੀ 21, 22, 23 ਮਾਡਲ ਮਸ਼ੀਨਾਂ ਤੂੜੀ ਵਾਲੀਆਂ ਵੀਰੇ ਇੱਕੇ ਮਾਲਕ ਕੋਲ। ਤੇ ਵੀਰੇ ਇਹ ਮਾਲਕ ਕੋਲ ਮਸ਼ੀਨਾਂ ਦੇ ਨਾਲ ਟਰਾਲੀਆਂ ਵੀ ਵਿਚਾਰੇ ਕੋਲ ਬਹੁਤ ਜ਼ਿਆਦੀਆਂ ਨੇ। ਇਹ ਵੀਰ ਕੋਲ ਤੁਹਾਨੂੰ ਹਰੇਕ ਤਰ੍ਹਾਂ ਦੀਆਂ ਤੂੜੀ ਵਾਲੀਆਂ ਮਸ਼ੀਨਾਂ ਮਿਲਣਗੀਆਂ ਤੇ ਨਾਲ ਵੀਰੇ ਤੁਹਾਨੂੰ ਜਾਲੀ ਵਾਲੀਆਂ ਟਰਾਲੀਆਂ ਵੀ ਮੌਕੇ ਤੇ ਹਾਜ਼ਰ ਮਿਲ ਜਾਣਗੀਆਂ। ਇਹ ਵੀਰ ਦਾ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਵੇਰਕਾ ਏਰੀਆ ਵੀਰ ਦਾ, ਹਾਂਜੀ, ਵੇਰਕਾ ਏਰੀਆ। ਤੇ ਵੀਰ ਦਾ ਨੰਬਰ ਸਕਰੀਨ ਤੇ ਅੱਗੇ ਆ ਗਿਆ ਵੀਰੇ, ਕਰ ਲਓ ਕਨੈਕਟ। ਤੇ ਵੀਰ ਜੀ ਨਾ ਭੁੱਲਣਾ, ਨਾ ਭੁੱਲਣਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਇਹ ਆ ਵੀਰ ਜੀ ਵੀਰ ਦਾ ਨੰਬਰ ਜੇ। ਤੇ ਇਹਦੇ ਵੀਰ ਕੋਲ ਤਿੰਨ ਮਸ਼ੀਨਾਂ ਤੇ ਜਾਲੀ ਵਾਲੀਆਂ ਟਰਾਲੀਆਂ ਤੇ ਆਹ ਕਿਸੇ ਹੋਰ ਵੀਰ ਦੀਆਂ ਟਰਾਲੀਆਂ ਨੇ ਅੱਗੇ ਆ ਗਈਆਂ ਵੀਰੇ ਹਰੇ ਰੰਗ ਦੀਆਂ। ਇਹ ਵੀਰ ਕੋਲ ਵੀਰੇ ਬਹੁਤ ਸਾਰੀਆਂ ਟਰਾਲੀਆਂ, ਤੂੜੀ ਵਾਲੇ ਰੀਪਰ, ਟਰੈਕਟਰ, ਹਰੇਕ ਤਰ੍ਹਾਂ ਦੇ ਖੇਤੀਬਾੜੀ ਸੰਦ ਖੜ੍ਹੇ ਨੇ। ਪਰ ਇਸ ਵੀਰ ਨੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ। ਉਹ ਵੀਰੇ ਤੁਸੀਂ ਜਾਣਕਾਰੀ ਫੋਨ ਤੇ ਲੈ ਸਕਦੇ ਜੇ। ਇੱਕ ਵੀਰ ਜੀ ਇਹ ਬੇਨਤੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਇੱਕ ਜਿਹੜੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ, 7037984000, 7037984000 ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਵੀਰ ਜੀ ਪੂਰੀ ਡਿਟੇਲ ਦਿਆ ਕਰੋ। ਤੇ ਇੱਕ ਵੀਰ ਜੀ ਇਹ ਬੇਨਤੀ ਆ ਵੀ ਜਿਹੜਾ ਵੀਰ ਕੋਈ ਪਾਉਂਦਾ ਨਾ ਫੋਟੋਆਂ, ਚਾਰੇ ਪਾਸਿਓਂ, ਵਿੱਚੋਂ, ਹੇਠੋਂ, ਉੱਤੋਂ ਹਰੇਕ ਚੀਜ਼ ਦੀਆਂ ਫੋਟੋਆਂ ਪਾਇਆ ਕਰੋ ਤੇ ਬਹੁਤ ਵਧੀਆ ਜਾਣਕਾਰੀ ਵੀਰਾਂ ਕੋਲ ਜਿਹੜੀ ਪਹੁੰਚ ਸਕੇ। ਤੇ ਵੀਰੇ ਆਹ ਟਰਾਲੀ ਵੀ ਬਹੁਤ ਵਧੀਆ ਵੀਰ ਕੋਲ ਵੀਰੇ, ਇਹਦੇ ਕੋਲ 12 6, 11 6, ਮਤਲਬ ਬਹੁਤ ਵਧੀਆ ਵੀਰ ਕੋਲ ਟਰਾਲੀਆਂ, ਟਰਾਲੇ, ਜੈਕ ਲਿਫਟ ਵਾਲੀਆਂ ਵੀ ਟਰਾਲੀਆਂ, ਅੱਗੇ ਤੂੜੀ ਵਾਲੇ ਰੀਪਰ ਬਹੁਤ ਵਧੀਆ ਪਏ ਨੇ। ਏਰੀਆ ਮੋਗਾ, ਬਾਘਾ ਪੁਰਾਣਾ। ਤੇ ਵੀਰ ਜੀ ਬਹੁਤ ਵਧੀਆ ਰੀਪਰ ਨਵੇਂ ਤੋਂ ਨਵੇਂ ਪਏ ਨੇ, 23, 22, 23, 24 ਮਾਡਲ ਤੱਕ ਪਏ ਨੇ ਵੀਰ ਕੋਲ। ਪਰ ਵੀਰ ਨੇ ਉੱਤੇ ਕੋਈ ਸਾਨੂੰ ਪੂਰੀ ਡਿਟੇਲ ਤਾਂ ਨਹੀਂ ਵੈਸੇ ਦੱਸੀ, ਨਾ ਮਾਡਲ ਦੱਸਿਆ, ਨਾ ਰੇਟ ਦੱਸਿਆ। ਉਹ ਵੀਰੇ ਤੁਸੀਂ ਫੋਨ ਤੇ ਪੂਰੀ ਜਾਣਕਾਰੀ ਲੈ ਸਕਦੇ ਜੇ, ਅੱਗੇ ਮਾਲਕ ਵੀਰ ਦਾ ਨੰਬਰ ਆ ਜਾਣਾ ਹੈ।
ਤੇ ਵੀਰ ਜੀ, ਆ ਵੀ ਬਹੁਤ ਵਧੀਆ ਵੀਰ। ਵੈਸੇ ਵੀਰ ਜੀ, ਇਹ KS ਕੰਬਾਈਨਾਂ ਦਾ ਜ਼ਿਆਦਾ ਇਹਦੇ ਕੋਲ ਕਾਰੋਬਾਰ ਆ। ਵੀਰ ਕੋਲ KS ਬਹੁਤੀਆਂ ਜ਼ਿਆਦੀਆਂ ਮਸ਼ੀਨਾਂ ਆਉਂਦੀਆਂ ਨੇ। ਬਾਕੀ ਜੇ ਤੁਸੀਂ ਕੋਈ ਹੋਰ ਵੀ ਲੈਣੀ ਚਾਹੁੰਦੇ ਹੋ ਵੀਰੇ, ਇਹਦੇ ਕੋਲ ਹਰੇਕ ਤਰ੍ਹਾਂ ਦੀ ਹੁੰਦੀ ਆ ਮਸ਼ੀਨ ਵੀਰ ਕੋਲ ਆ। ਬਾਕੀ KS ਹੋਈ ਵੀਰੇ, ਤੂੜੀ ਵਾਲਾ ਰੀਪਰ ਤੇ ਟਰਾਲੀਆਂ, ਸੁਪਰ ਸੀਡਰ, ਰੋਟਾਵੀਟਰ, ਹਰੇਕ ਤਰ੍ਹਾਂ ਦੇ ਖੇਤੀਬਾੜੀ ਸੰਦ ਇਹ ਵੀਰ ਕੋਲੋਂ ਮੌਕੇ ਤੇ ਹਾਜ਼ਰ ਤੁਹਾਨੂੰ ਮਿਲਣਗੇ। ਅੱਗੇ ਆ ਗਿਆ ਜੀ ਐਫਈ ਟਰੈਕਟਰ ਵਿਕਾਊ। ਤੇ ਐਫਈ ਦਾ ਵੀਰ ਨੇ ਕੋਈ ਮਾਡਲ ਰੇਟ ਸਾਨੂੰ ਨਹੀਂ ਦੱਸਿਆ ਵੀਰੇ, ਇਹ ਤੁਸੀਂ ਫੋਨ ਤੇ ਪੁੱਛ ਸਕਦੇ ਜੇ। 744 ਐਫਈ ਟਰੈਕਟਰ ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਤਾਂ ਵੈਸੇ, ਬਾਕੀ ਵੀਰ ਤੋਂ ਪੁੱਛ ਸਕਦੇ ਜੇ। ਅੱਗੇ ਆ ਗਿਆ HMT 3511, ਤੇ ਇਹਦਾ ਵੀ ਵੀਰ ਨੇ ਕੁਛ ਨਹੀਂ ਦੱਸਿਆ ਵੀਰੇ, ਪੁੱਛ ਸਕਦੇ ਜੇ। ਤੇ ਆਹ ਟਰਾਲੀ ਦੀ ਵੀਰ ਨੇ ਜ਼ਰੂਰ ਵੀਡੀਓ ਬਣਾ ਕੇ ਪਾਈ ਹੋਈ ਆ। ਤੇ ਇਹ ਹੈਗੀ ਆ ਵੀਰੇ 11-6 ਟਰਾਲੀ ਜਾਲੀ ਸਮੇਤ, ਬਹੁਤ ਸੋਹਣੀ ਟਰਾਲੀ ਆ, ਸਾਫ ਸੁਥਰੀ ਆ ਵੀਰੇ, ਕਿਤੋਂ ਗਲੀ ਪਲੀ ਨਹੀਂ ਗੀ। ਏਰੀਆ ਵੀਰ ਦਾ ਜੇ ਥਰਾਜ ਪਿੰਡ, ਬਾਘਾ ਪੁਰਾਣਾ, ਤਹਿਸੀਲ ਮੋਗਾ, ਬਾਘੇ ਵਾਲੇ ਤੇ ਮੋਗੇ ਦੇ ਸੰਨ ਦੇ ਨਾਲ ਹੀ ਥਰਾਜ ਪਿੰਡ ਆ। ਕਰ ਲਓ ਕਨੈਕਟ ਵੀਰ ਜੀ, ਵੀਰ ਦਾ ਨੰਬਰ ਅੱਗੇ ਆ ਜਾਣਾ। ਵੈਸੇ ਅਸੀਂ ਉਂਝ ਵੀ ਬੋਲਦੇ ਆ, 70872 12863 ਵੀਰ ਦਾ ਨੰਬਰ ਜੇ। ਤੇ ਵੀਰ ਦਾ ਨੰਬਰ ਹੈਗਾ, ਫਿਰ ਦੁਬਾਰਾ ਰਿਪੀਟ ਕਰ ਦਿੰਨੇ ਜੀ, 70872 12863। ਤੇ ਗੁਰਨਾਮ ਸਿੰਘ ਵੀਰ ਦਾ ਨਾਮ ਆ। ਜੇ ਕੋਈ ਵੀਰ ਦੂਰ ਦਾ ਵੀਡੀਓ ਮੇਰੀ ਵੇਖ ਰਿਹਾ, ਇਹ ਵੀਰ ਹੋਮ ਡਿਲੀਵਰੀ ਵੀ ਕਰਦਾ ਜੇ ਵੀਰ ਜੀ। ਗੱਡੀ ਵੀਰ ਕੋਲ ਆਪਦੀ ਆ। ਜੇ ਕਿਸੇ ਵੀਰ ਨੇ ਜਾਲੀ ਵਾਲੀ ਟਰਾਲੀ ਜਾਂ ਰੀਪਰ ਫੋਨ ਤੇ ਖਰੀਦ ਕੇ ਮੰਗਾਉਣਾ ਹੋਵੇ, ਇਹ ਪਹੁੰਚ ਵੀਰ ਦੀ ਸਿਰੇ ਤੱਕ ਕਰ ਦਿੰਦਾ ਜੇ। ਤੇ ਵੀਰ ਨਾਲ ਕਰ ਲਓ ਕਨੈਕਟ ਵੀਰੇ, ਏਰੀਆ ਬਾਘਾ ਪੁਰਾਣਾ। ਵੀਰ ਨੇ ਵੀਡੀਓ ਬਣਾਈ ਟਰਾਲੀ ਜੈਕ ਲਿਫਟ ਵਾਲੀ, ਬਹੁਤ ਵਧੀਆ ਸਾਫ ਸੁਥਰੀ ਸੋਹਣੀ ਹੈਵੀ ਟਰਾਲੀ ਆ। ਤੇ ਵੀਰ ਕੋਲ ਜਿਹੀ ਮਰਜ਼ੀ ਟਰਾਲੀ ਲੈ ਲਓ ਵੀਰੇ, 10 ਬਾਏ 10 ਤੋਂ ਲੈ ਕੇ 18 ਫੁੱਟ ਤੱਕ ਇਹ ਵੀਰ ਕੋਲ ਸਾਈਜ਼ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ। HMT ਵੀਰੇ 2511, 3511, 4511, 5911 ਟਿੱਬਿਆਂ ਦੇ ਝੋਟੇ ਇਸ ਵੀਰ ਕੋਲ ਮੌਕੇ ਤੇ ਹਾਜ਼ਰ ਮਿਲਣਗੇ। ਆ ਵੀਰ ਦਾ ਨੰਬਰ ਆ ਗਿਆ ਜੀ 70872 12863। ਤੇ ਕਰ ਲਓ ਵੀਰੇ ਕਨੈਕਟ ਵੀਰ ਨਾਲ। 735 ਟਰੈਕਟਰ ਵੀ ਬਹੁਤ ਵਧੀਆ ਸਾਫ ਸੁਥਰਾ। ਵੀਰ ਕੋਲ ਹੋਰ ਚੰਗੇ ਟਰੈਕਟਰ ਵੀ ਹੁੰਦੇ ਆ, ਜਿਵੇਂ ਸੋਨਾਲੀਕਾ ਹੋ ਗਏ। ਤੇ ਬਾਕੀ ਸਤਿ ਸ੍ਰੀ ਅਕਾਲ ਵੀਰੇ, ਅਗਲੀ ਵੀਡੀਓ 'ਚ ਮਿਲਦੇ ਆ ਜੀ।